ਲਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਹੈਪੀ ਲੋਹੜੀ।
ਸਾਰਿਆਂ ਨੂੰ ਹੈਪੀ
ਸਾਡੇ ਵੱਲੋਂ ਸਾਰਿਆਂ ਨੂੰ ਹੈਪੀ ਲੋਹੜੀ। ਤੇ ਲੱਗੇ ਆ ਖੀਰ ਬਣਾਉਣ।
ਆਹੋ, ਰੋਹ ਮੰਗਾਈ ਆ, ਕੁਛ ਬੱਚਿਆਂ ਨੇ ਪੀ ਲੈਣੀ ਆ ਤੇ ਕੁਛ ਹੁਣ ਖੀਰ ਬਣਾ ਲੈਣੀ ਆ।
ਰੋਹ ਦੀ ਖੀਰ। ਤੇ ਇਹ ਸਾਲ ਵਿੱਚ ਇੱਕੋ ਵਾਰੀ ਬਣਦੀ ਆ। ਸਾਡੇ 'ਚ ਇੱਕ ਵਾਰੀ ਬਣਦੀ ਆ, ਤੁਹਾਡਾ ਪਤਾ ਨਹੀਂ ਵੀ ਤੁਸੀਂ ਸਾਲ 'ਚ ਕਿੰਨੀ ਵਾਰੀ ਬਣਾਉਂਦੇ। ਅਸੀਂ ਤੇ ਇੱਕ ਵਾਰੀ ਬਣਾਉਂਦੇ ਆ ਵੀ ਆਹ ਲੋਹੜੀ ਦੇ ਬਹਾਨੇ ਨਾਲ ਬਣਦੀ ਆ।
ਹੁੰਦੀ, ਲੋਹੜੀ ਦੇ ਬਹਾਨੇ ਬਣ ਜਾਂਦੀ ਆ, ਹਾਂਜੀ।
ਬਹਾਨੇ ਨਾਲ ਹੀ ਬਣ ਜਾਂਦੀ ਆ। ਤੇ ਚਾਚੇ ਹੁਣਾਂ ਹੀ, ਉਹਨਾਂ ਦੀ ਫੈਮਿਲੀ ਬਾਹਰ ਵਾ, ਨਾਲ ਗਏ ਸੀ, ਲੈ ਕੇ ਆਏ ਆਂ ਅਸੀਂ। ਉਹਨਾਂ ਨੂੰ ਦੇ ਦੇਣੀ ਥੋੜ੍ਹੀ ਜਿਹੀ ਬਣਾ ਕੇ, ਤੇ ਚਾਚੀ ਹੁਣਾਂ ਨੂੰ ਵੀ, ਇਹਨਾਂ ਨੂੰ ਵੀ।
ਇੱਧਰ ਵੀ ਦੋ ਜਾਣੇ ਆ ਤੇ ਇਹਨਾਂ
ਜਿੰਨੀ ਜਿੰਨੀ ਵੀ ਹਿੱਸੇ ਆਉਂਦੀ ਵਰਤਾ ਦੇਣੀ ਸਾਰਿਆਂ ਨੂੰ। ਤੇ ਦੱਸਿਓ ਤੁਸੀਂ ਵੀ ਵੀ ਤੁਸੀਂ ਵੀ ਲੋਹੜੀ ਤੇ ਬਣਾਉਂਦੇ ਜੇ ਖੀਰ।
ਹਾਂ, ਤੇ ਨਾਲੇ ਪ੍ਰਾਹੁਣੇ ਆਏ ਸਾਡੇ ਨਾਲ, ਉਹਨਾਂ ਨੂੰ ਖਵਾ ਲਾਂਗੇ।
ਹਾਂ, ਲੁਧਿਆਣੇ ਵਾਲੇ ਜੇ ਇੱਥੇ ਹੀ ਆ।
ਖਾਵਾਂਗੇ ਤੇ ਜੇ ਕਿਸੇ ਨੇ ਖਾਣੀ ਆ ਤੇ ਤੁਸੀਂ ਵੀ ਆ ਜਿਓ।
ਤੇ ਦੱਸਦੇ ਆ ਕਿਵੇਂ ਕਿਵੇਂ ਬਣਾਉਂਦੇ, ਤਿਆਰ ਕਰਦੇ ਆ।
ਹਾਂਜੀ।
ਅੱਜ ਰੱਖ ਲਈ ਆ ਖੀਰ ਹੁਣ, ਤੇ ਵੇਖੋ, ਮੇਰੇ ਹਿਸਾਬ ਨਾਲ ਖੀਰ ਮੁਸ਼ਕਲ ਹੀ ਬਣਨੀ ਆ। ਚੁੱਲ੍ਹਾ ਜਿਹੜਾ ਵਾ ਟੁੱਟਣ ਹੀ ਵਾਲਾ ਵਾ।
ਚੁੱਲ੍ਹਾ ਪਤਾ ਕੀ ਹੋਇਆ, ਸਿਆਲ ਚੜ੍ਹ ਗਿਆ ਜਿਉਂ, ਤੇ ਸਿਆਲ ਦੇ ਵਿੱਚ ਐਰਕਾ ਮਿੱਟੀ ਲੱਗੀ ਹੈ ਆ, ਪਿੱਛੇ ਇੱਧਰਲੀ ਸਾਈਡ ਤੇ ਵੀ ਤੇੜ ਆਈ ਆ। ਤੇ ਹੁਣ ਹੌਲੀ ਹੌਲੀ ਕੱਲ੍ਹ ਸਾਗ ਬਣਾਇਆ ਪਰਸੋਂ ਚੌਥ ਜੀ, ਤੇ ਉਹ ਸਾਗ ਦੇ ਨਾਲ ਹੋਰ ਟੁੱਟ ਗਿਆ। ਤੇ ਮੈਂ ਕਿਹਾ ਵੀ ਖੀਰ ਸਿਰੇ ਚੜ੍ਹ ਜੇ ਤੇ ਫਿਰ ਇਹਨੂੰ ਦੁਬਾਰਾ ਤੋਂ ਨਵੇਂ ਸਿਰ ਬਣਾਵਾਂਗੇ।
ਉਹ ਨਾ ਇਹ ਖੀਰ ਜਿਹੜੀ ਬਣ ਕੇ ਤੇ ਚੁੱਲ੍ਹਾ ਟੁੱਟ ਜੇ ਤੇ ਵਿੱਚ ਸਾਰੀ ਪੈ ਜਾਵੇ।
ਹੌਲੀ ਹੌਲੀ ਕਰੀ ਜਾਣ ਡਿਆ ਵਾ। ਤੇ ਚਲੋ ਵੇਖੋ ਅੱਗੇ।
ਇਹ ਆਖਰੀ ਇੱਥੇ ਚੀਜ਼ ਬਣਨੀ ਐ, ਇਹ ਤੋਂ ਬਾਅਦ ਇਹ ਖਤਮ ਹੋ ਜਾਣਾ ਮੇਰੇ ਖਿਆਲ।
ਨਹੀਂ, ਇਹਨੂੰ ਫੇਰ ਨਵੇਂ ਸਿਰੋਂ ਤਿਆਰ ਕਰਾਂਗੇ। ਆਹ ਥੋੜ੍ਹੀ ਜਿਹੀ ਠੰਡ ਨਿਕਲਦੀ ਹੈ ਨਾ, ਫਿਰ ਇੱਥੇ ਮਿੱਟੀ ਮੁੱਟੀ ਲਾ ਕੇ ਇਹਨੂੰ ਸਵਾਰਾ ਕਰਾਂਗੇ।
ਤੇ ਦੱਸਿਓ ਤੁਸੀਂ ਵੀ ਕੌਣ ਕੌਣ ਬਣਾਉਂਦਾ ਹੁੰਦਾ ਖੀਰ ਤੇ ਕੀ ਕੀ ਪਾਉਂਦੇ ਹੋ?
ਅਸੀਂ ਤੇ ਬਣਾਉਂਦੇ ਹੁੰਦੇ ਸਿੰਪਲ। ਹੁਣ ਆਹ ਜਿੱਦਾਂ ਰੋਹ ਧਰਤੀ ਆ, ਇਹਦੇ ਵਿੱਚ ਹੁਣ ਮੈਲ ਨਿਕਲਦੀ ਹੁੰਦੀ ਜਿਹੜੀ ਪੱਤ ਦੇ ਉੱਪਰੋਂ ਹਨਾ, ਤੇ ਆਹ ਨਾਲੋਂ ਨਾਲ ਨਿਕਲੀ ਜਾਣ ਡਈ ਆ। ਤੇ ਇਹਨੂੰ ਅਸੀਂ ਸਫਾਈ ਕਰ ਕਰਕੇ ਤੇ ਬਾਅਦ ਵਿੱਚ ਜਦੋਂ ਇਹ ਥੋੜ੍ਹੀ ਰੋਹ ਸਾਫ਼ ਹੋ ਗਈ, ਫਿਰ ਮੈਂ ਚੌਲ ਭਿਉਂਤੇ ਆ ਦੋ ਗਲਾਸ। ਇਹ ਰੋਹ ਆ ਕਿੰਨੀ, 7 ਕੁ ਕਿਲੋ ਹੋਣੀ ਹੈ ਨਾ, 6-7 ਕਿਲੋ ਰੋਹ ਆ।
ਲੀਟਰ, ਲੀਟਰ ਚ।
ਕਿਲੋ ਹੀ ਹੁੰਦੀ ਆ।
ਲੀਟਰ ਹੋਰ ਹੁੰਦਾ, ਕਿਲੋ ਹੋਰ ਹੁੰਦਾ।
ਮੈਂ ਤੇ ਕਿਲੋ ਹੀ ਆਹਨੀ ਹੁੰਦੀ।
ਤਰਲ ਨੂੰ ਲੀਟਰ ਚ ਮਿਣਦੇ ਆ।
ਠੀਕ ਆ, 6-7 ਲੀਟਰ ਵਾ ਤੇ ਇਹਦੇ ਵਿੱਚੋਂ ਮੈਲ ਹੀ ਨਿਕਲ ਜਾਣੀ ਕਿਲੋ ਕੁ ਮੇਰੇ ਖਿਆਲ ਚ। ਤੇ ਇਹਦੇ ਵਿੱਚ ਦੋ ਗਲਾਸ ਅਸੀਂ ਚੌਲ ਕਰ ਲਏ ਨੇ ਤੇ ਭਿਉਂ ਲਏ ਆ। ਤੇ ਬਾਅਦ ਵਿੱਚ ਜਦੋਂ ਸਾਰੀ ਮੈਲ ਲੱਥ ਗਈ, ਮੈਲ ਲਾਹੁਣ ਦਾ ਮਤਲਬ ਇਹ ਹੁੰਦਾ ਵੈਸੇ ਜਿੱਥੋਂ ਤੱਕ ਸਾਨੂੰ ਪਤਾ ਵਾ ਵੀ ਅਸੀਂ ਵੀ ਕਿਹੜਾ ਜ਼ਿਆਦਾ ਹੀ ਸਿੱਖੇ ਆ, ਅਸੀਂ ਵੀ ਮੰਮੀ ਹੁਣਾਂ ਕੋਲ, ਬੀਬੀ ਹੁਣੀ ਬਣਾਉਂਦੇ ਹੁੰਦੇ ਸੀ, ਇਹਨਾਂ ਦੇ ਦਾਦੀ ਜੀ ਜਿਹੜੇ ਉਹ ਉਹਨਾਂ ਕੋਲ ਸਿੱਖੀ ਆ ਵੀ ਏਦਾਂ ਉਹ ਬਣਾਉਂਦੇ ਹੁੰਦੇ ਸੀ ਤੇ ਮੈਂ ਵੀ ਹੁਣ ਅੱਗੇ ਉਦਾਂ ਹੀ ਬਣਾਉਂਦੀ ਆ ਵੀ ਇਹਦੀ ਮੈਲ ਪਹਿਲਾਂ ਉਤਾਰੀ ਜਾਣੀ ਆ। ਫਿਰ ਆਂਹਦੇ ਆ ਜਦੋਂ ਮੈਲ ਉਤਰ ਜਾਏਗੀ, ਫਿਰ ਰੋਹ ਥੋੜ੍ਹੀ ਸਾਫ਼ ਹੋ ਜਾਂਦੀ ਹੈ, ਫਿਰ ਚੌਲ ਪਾਵਾਂਗੇ ਨਾ ਜਦੋਂ, ਫਿਰ ਚਿੱਟੀ ਖੀਰ ਬਣਦੀ ਆ। ਤੇ ਜੇ ਅਸੀਂ ਮੈਲ ਨਾ ਉਤਾਰਾਂਗੇ ਤੇ ਫਿਰ ਜਦੋਂ ਖੀਰ ਠੰਡੀ ਹੋਣੀ, ਉਦੋਂ ਕਾਲੋਂ ਜਿਹੀ ਆ ਜਾਂਦੀ ਆ। ਤੇ ਫਿਰ ਬਾਅਦ ਵਿੱਚ ਅਸੀਂ ਚੌਲ ਪਾ ਦਾਂਗੇ। ਤੇ ਇਹਦੇ ਵਿੱਚ ਜਦੋਂ ਅਸੀਂ ਰੋਹ ਖਾਂਦੇ ਹੁੰਦੇ ਹਾਂ, ਖੀਰ ਖਾਂਦੇ ਹੁੰਦੇ ਹਾਂ, ਅਸੀਂ ਤੇ ਉੱਥੇ ਪਿੰਡ ਪੇਕੇ ਮੇਰੇ ਮੰਮੀ ਬਣਾਉਂਦੇ ਹੁੰਦੇ ਸੀ, ਅਸੀਂ ਖਾਂਦੇ ਹੁੰਦੇ ਹਾਂ ਵੀ ਵਿੱਚ ਡੋਡੀਆਂ ਪਾਉਂਦੇ ਹੁੰਦੇ ਹਾਂ ਤੇ ਜਵੈਣ ਪਾਉਂਦੇ ਹੁੰਦੇ ਹਾਂ। ਤੇ ਜਦੋਂ ਦੀ ਮੈਂ ਇੱਥੇ ਆਈ ਹਾਂ ਤੇ ਇਹ ਪਸੰਦ ਨਹੀਂ ਕਰਦੇ ਡੋਡੀਆਂ, ਜਵੈਣ ਕੁਛ ਨਹੀਂ ਪਸੰਦ ਕਰਦੇ। ਤੇ ਹੁਣ ਇਹ ਮੈਂ ਕਰਦੀ ਹਾਂ ਵੀ ਇਹਨਾਂ ਵਾਸਤੇ ਵੱਖ ਖੀਰ ਬਣਾਉਂਦੀ ਹਾਂ ਤੇ ਆਪਣੇ ਲਈ ਇਹਦੇ ਵਿੱਚੋਂ ਹੀ ਕੱਢ ਕੇ ਨਾ, ਤੇ ਮੈਂ ਡੋਡੀਆਂ ਤੇ ਪਾਉਣੀਆਂ ਹੁੰਦੀਆਂ, ਮੈਨੂੰ ਉਂਝ ਪਸੰਦ ਨਹੀਂ ਲੱਗਦੀ।
ਤੇ ਮੈਂ ਇਦਾਂ ਕਰਨੀ ਆ, ਆਪਣਾ ਵੱਖਰਾ ਤਰੀਕਾ ਇਦਾਂ ਬਣਾਇਆ ਵਾ ਵੀ ਪਾਣੀ ਲੈ ਕੇ ਥੋੜਾ ਜਿਹਾ ਉਹਦੇ ਵਿੱਚ ਜਿੰਨੀਆਂ ਕੁ ਗਿਰੀਆਂ ਪਾਉਣੀਆਂ ਵਾ, ਉਹਨਾਂ ਨੂੰ ਥੋੜਾ ਪਾਣੀ ਵਿੱਚ ਰਿੰਨ ਕੇ ਉਬਾਲ ਕੇ ਜਦੋਂ ਗਿਰੀਆਂ ਥੋੜੀਆਂ ਪੋਲੀਆਂ ਜਿਹੀਆਂ ਹੋ ਜਾਂਦੀਆਂ ਨਾ, ਥੋੜੀਆਂ ਮਤਲਬ ਕਿ ਕੱਚੀਆਂ ਜਿਹੜੀਆਂ ਉਹ ਹਟ ਜਾਂਦੀਆਂ, ਫਿਰ ਖੀਰ ਵੱਖਰੀ ਲੈ ਕੇ ਜਿੰਨੀ ਕੁ ਆਪ ਖਾਣੀ ਆ ਉਹਨੂੰ ਵੱਖਰੀ ਨੂੰ ਉਹਦੇ ਵਿੱਚ ਡੋਡੀਆਂ ਪਾ ਕੇ ਤੇ ਗੜਕਾ ਲਵਾ ਲੈਣਾ, ਘੜੀ ਰਿੰਨ ਲੈਣਾ। ਜੇ ਜਵੈਣ ਪਾਉਣੀ ਆ, ਸੌਂਫ ਪਾਉਣੀ ਆ, ਕਈ ਠੂਠੀ ਵੀ ਪਾਉਂਦੇ, ਮੇਵੇ ਵੀ ਪਾਉਂਦੇ ਆ, ਤੇ ਉਹ ਆਪਣੀ ਆਪਣੀ ਚੁਆਇਸ ਆ। ਤੇ ਬਾਕੀ ਹੋਰ ਨਹੀਂ ਪਤਾ ਵੀ ਕੀ ਕੀ ਪੈਂਦਾ ਏ।
ਮੇਰੇ ਭਾਂਡੇ ਨੇ ਵੱਖਰੇ ਕਰ ਦਿੰਦੇ ਹੁਣ, ਇਹਨੇ ਵੱਖਰੇ ਭਾਂਡਿਆਂ 'ਚ ਖਾਣਾ, ਮੈਂ ਵੱਖਰਿਆਂ 'ਚ ਖਾਣਾ।
ਨਹੀਂ, ਇਹ ਵੀ ਸਿੰਪਲ ਖਾਂਦੇ, ਬੱਚੇ ਵੀ ਸਿੰਪਲ ਖਾਂਦੇ ਆ। ਤੇ ਮੈਂ ਵੀ ਡੋਡੀਆਂ ਵਾਲੀ ਖਾਂਦੀ ਹਾਂ ਤੇ ਅੱਗੇ ਹੁਣ ਮੇਰੀ ਸਿਸਟਰ ਆ ਗਈ ਆ ਤੇ ਉਹ ਵੀ ਡੋਡੀਆਂ ਵਾਲੀ ਖਾਂਦੇ ਆ, ਤੇ ਹੁਣ ਉਹਨਾਂ ਨੂੰ ਤੇ ਅਸੀਂ ਆਪਸ 'ਚ ਵੱਖਰੀ ਬਣਾ ਲੈਣੀ, ਬਣਾ ਕੇ ਅੱਧੀ ਅੱਧੀ ਕਰ ਲੈਣੀ ਆ। ਅਸੀਂ ਡੋਡੀਆਂ ਵਾਲੀ ਬਣਾ ਲੈਣੀ ਤੇ ਇਹਨਾਂ ਜੋਗੀ ਸਿੰਪਲ ਬਣਾ ਦੇਣੀ ਆ।
ਤੇ ਨਾਲੇ ਅੱਜ ਖੁਸ਼ਖਬਰੀ ਹੋਰ ਵੀ ਹੈਗੀ ਵੀ ਧੁੱਪ ਵੀ ਲੱਗੀ ਅੱਜ।
ਹਾਂਜੀ, ਅੱਜ ਧੁੱਪ ਆਹੋ, ਅੱਜ ਲੋਹੜੀ ਤੇ ਬੜੀ ਸੋਹਣੀ ਧੁੱਪ ਨਿਕਲੀ ਆ, ਬਹੁਤੀ ਤਿੱਖੀ ਤੇ ਨਹੀਂ ਨਿਕਲੀ, ਪਰ ਇਹ ਆ ਵੀ ਧੁੱਪ ਨਿਕਲੀ ਹੈਗੀ ਆ।
ਧੁੱਪ ਲੱਗੀ ਨੂੰ 2 ਘੰਟੇ ਹੋ ਗਏ। ਮੱਧਮ ਜਿਹੀ ਹੈਗੀ ਆ, ਪਰ ਇੰਨਾ ਕੁ ਫਰਕ ਪੈ ਜਾਂਦਾ ਵੀ ਨਿੱਘ ਜਿਹਾ ਲੱਗ ਜਾਂਦਾ ਧੁੱਪੇ ਬੈਠਿਆਂ।
ਡਬਲ ਵਧਾਈ ਬਣੀ, ਇੱਕ ਲੋਹੜੀ ਦੀ ਤੇ ਇੱਕ ਸੂਰਜ ਨਿਕਲਣ ਦੀ। ਆਹ ਵੇਖੋ ਕਿੱਡੀ ਕਿੱਡੀ ਨਾ ਮੈਲ ਨਿਕਲਣ ਡਈ ਆ, ਤੇ ਇਹ ਜਿੰਨੀ ਨਿਕਲੇਗੀ ਆਂਦੇ ਓਨੀ ਚੰਗੀ ਹੁੰਦੀ ਆ।
ਕਿੱਡੀ ਕਿੱਡੀ ਕਿ ਕਿੰਨੀ ਕਿੰਨੀ?
ਕਿੰਨੀ ਕਿੰਨੀ ਸਾਰੀ। ਜਿੰਨੀ ਨਿਕਲੇ ਓਨੀ ਚੰਗੀ ਹੁੰਦੀ ਆ, ਓਨੀ ਖੀਰ ਚਿੱਟੀ ਬਣਦੀ ਆ। ਵੈਸੇ ਤੇ ਕਈ ਆਂਦੇ ਹੁੰਦੇ ਆ ਵੀ ਇਹਦੇ ਵਿੱਚ ਸੁਣਿਆ ਵਾ ਵੀ ਮਿੱਠਾ ਸੋਡਾ ਪਾ ਲਈਦਾ ਵਾ, ਤੇ ਮਿੱਠੇ ਸੋਡੇ ਨਾਲ ਵੀ ਮੈਲ ਜ਼ਿਆਦਾ ਨਿਕਲਦੀ ਆ, ਤੇ ਉਹ ਫਿਰ ਮੈਂ ਤੇ ਘੱਟ ਹੀ ਪਾਉਂਦੀ ਹੁੰਦੀ ਆ ਵੀ ਏਦਾਂ ਹੀ ਕੱਢ ਲਈਦੀ ਆ, ਜੇ ਲੋੜ ਪਏਗੀ ਪਾਵਾਂਗੇ, ਨਹੀਂ ਤੇ ਲੋੜ ਨਹੀਂ ਕੋਈ, ਏਦਾਂ ਹੀ ਬਹੁਤ ਜ਼ਿਆਦਾ ਨਿਕਲਣ ਡਈ ਆ। ਅੱਗ ਘੱਟ ਹੋਏ ਨਾ, ਹਾਂ, ਸਿਮ ਤੇ ਹੋਏ ਤੇ ਫਿਰ ਨਿਕਲਦੀ ਰਹਿੰਦੀ ਆ। ਤੇ ਹੋਰ ਇੱਕ ਹੁੰਦਾ ਵਾ ਲੋਹੜੀ ਤੇ, ਹਾਂਜੀ, ਲੋਹੜੀ ਤੇ ਆਂਦੇ ਹੁੰਦੇ ਆ ਵੀ ਸ਼ਗਨ ਹੁੰਦਾ ਏ। ਇੱਕ ਲੋਹੜੀ ਤੇ ਬਣਾਉਂਦੇ ਹੁੰਦੇ ਸਾਗ, ਤੇ ਇੱਕ ਲੋਹੜੀ ਤੇ ਬਣਾਉਂਦੇ ਹੁੰਦੇ ਆ ਆਹ ਖੀਰ ਰੋਹ ਦੀ, ਤੇ ਇੱਕ ਬਣਾਉਂਦੇ ਹੁੰਦੇ ਖਿਚੜੀ। ਸ਼ਾਇਦ ਇੱਥੋਂ ਤੱਕ ਹੀ ਸੁਣਿਆ ਅਸੀਂ, ਗਾਂਹ ਦਾ ਤੇ ਪਤਾ ਨਹੀਂ ਹੋਰ ਕੀ ਕੀ ਬਣਾਉਂਦੇ ਆ, ਪਰ ਏਦਾਂ ਬਜ਼ੁਰਗ ਆਂਦੇ ਹੁੰਦੇ ਸੀ ਵੀ ਸਾਗ ਵੀ ਲੋਹੜੀ ਤੇ ਸ਼ਗਨ ਹੁੰਦਾ। ਸਾਗ ਅਸੀਂ ਬਣਾਇਆ, 2-3 ਦਿਨ ਹੋ ਗਏ ਆ।
ਜ਼ੁਬਾਨ ਵਲ ਖਾਣ ਡਈ ਇਹਦੀ।
ਆਹੋ।
ਸਾਗ।
ਸਾਗ। ਠੰਡ ਵੀ ਹੈਗੀ ਹੈ ਨਾ, ਤੇ ਸੂਰਜ ਡੁੱਬ ਗਿਆ ਤਾਂ ਕਰਕੇ।
ਹੁਣੇ ਆਖਣ ਡਏ ਧੁੱਪ ਚੜ੍ਹੀ ਆ।
ਹੁਣੇ ਚੜ੍ਹ ਗਿਆ, ਵੇਲਾ ਯਕਦਮ ਥੋੜਾ ਕੁ ਚਿਰ ਹੋਇਆ ਵਾ ਤੇ ਉਹ ਘਟਣ ਡਿਆ ਪਿਆ ਏ, ਸ਼ਾਮ ਤੇ ਪੈ ਗਈ ਆ। ਤੇ ਮੇਰੀ ਗੱਲ ਨਹੀਂ ਪੂਰੀ ਹੋਈ, ਜਿਹੜੀ ਗੱਲ ਮੈਂ ਕਰਨ ਡਈ ਹਾਂ ਵੀ ਹਾਂ, ਬਜ਼ੁਰਗ ਸਾਡੇ ਆਂਦੇ ਹੁੰਦੇ ਸੀ, ਬੀਬੀ ਹੁਣੀ, ਵੀ ਇਹ ਸ਼ਗਨ ਹੁੰਦਾ ਏ, ਜ਼ਰੂਰ ਬਣਾਉਣਾ ਚਾਹੀਦਾ ਸਾਗ। ਤੇ ਸਾਨੂੰ 2-3 ਦਿਨ ਹੋ ਗਏ ਬਣਾਏ ਨੂੰ, ਤੇ ਥੋੜਾ ਜਿਹਾ ਰੱਖ ਲਿਆ ਸੀ ਅਸੀਂ ਤੜਕੇ ਤੋਂ ਬਗੈਰ, ਵੀ ਚੱਲ ਲੋਹੜੀ ਵਾਲੇ ਦਿਨ ਸ਼ਗਨ ਕਰਾਂਗੇ ਤੜਕਾ ਲਾ ਕੇ। ਤੇ ਇੱਕ ਉਹ ਸਾਗ ਹੁੰਦਾ ਏ, ਤੇ ਇੱਕ ਆਂਦੇ ਹੁੰਦੇ ਆ ਵੀ ਖੀਰ ਬਣਾ ਲਓ ਲੋਹੜੀ ਵਾਲੇ ਦਿਨ, ਪੋਹ ਰਿੱਧੀ ਮਾਘ ਖਾਧੀ, ਹਾਂ, ਏਦਾਂ ਆਂਦੇ ਹੁੰਦੇ ਸੀ, ਤੇ ਇਹਨੂੰ ਬਣਾ ਲਓ ਤੇ ਮਾਘ ਵਾਲੇ ਦਿਨ ਖਾਵਾਂਗੇ। ਪਰ ਮੈਨੂੰ ਲੱਗਦਾ ਨਹੀਂ ਵੀ ਅੱਜ ਹੀ ਬਣੀ ਆ ਤੇ ਅੱਧੀ ਕਿਤੇ ਅੱਜ ਹੀ ਚੱਕੀ ਜਾਣੀ ਆ। ਇਹ ਤੇ ਕਾਹਲੇ ਪਏ ਛੇਤੀ ਬਣੇ।
ਨਹੀਂ, ਅਸੀਂ ਤੇ ਅੱਜ ਹੀ ਖਾਣੀ ਆ ਹੁਣ, ਇਹ ਤੂੰ ਸ਼ਗਨ ਕਰਦੀ ਰਹੀ।
ਵੈਸੇ ਆਂਦੇ ਹੁੰਦੇ ਆ, ਪਹਿਲਾਂ ਆਂਦੇ ਹੁੰਦੇ ਸੀ ਵੀ ਪੋਹ ਰਿੱਧੀ ਤੇ ਮਾਘ ਖਾਧੀ, ਵੀ ਪੋਹ ਵਾਲੇ ਦਿਨ ਰਾਤ ਨੂੰ ਬਣਾਓ ਤੇ ਮਾਘ ਵਾਲੇ ਦਿਨ ਮਨੇਰ ਸਾਰ ਦਹੀਂ ਦੇ ਨਾਲ ਠੰਡੀ ਠੰਡੀ ਖੀਰ ਖਾਓ, ਏਦਾਂ ਆਂਦੇ ਹੁੰਦੇ ਸੀ।
ਆਂਦੇ ਹੁੰਦੇ ਨਹੀਂ, ਹੁਣ ਵੀ ਆਂਦੇ ਆ, ਹੁਣ ਵੀ ਕਰਦੇ ਆ, ਅਸੀਂ ਵੀ ਕਰਾਂਗੇ, ਪਰ ਹੁਣ ਖਾ ਲੈਣੀ ਆ ਵੈਸੇ।
ਹਾਂਜੀ। ਤੇ ਬਾਕੀ ਹੋਰ ਇੱਕ ਖਿਚੜੀ ਆਂਦੇ ਬਣਾਉਂਦੇ ਹੁੰਦੇ ਆ, ਤੇ ਚਲੋ ਵੇਖਾਂਗੇ ਕੱਲ੍ਹ ਨੂੰ, ਖਿਚੜੀ ਵੀ ਥੋੜੀ ਜਿਹੀ ਬਣਾ ਲਾਂਗੇ, ਸ਼ਗਨ ਕਰ ਲਾਂਗੇ।
ਤੇ ਬਾਕੀ ਹੋਰ ਨਾਲੋਂ ਨਾਲ ਦੱਸਦੇ ਆ ਵੀ ਹੁਣ ਇਹਦਾ ਕੀ ਹੋਣਾ ਵਾ ਅੱਗੇ ਅੱਗੇ, ਕਿੰਨੀ ਕੁ ਮੈਲ ਲੱਥਦੀ ਆ ਤੇ ਕਦੋਂ ਅਸੀਂ ਪਾਵਾਂਗੇ, ਸਾਰੀ ਖੀਰ ਦਾ ਦੱਸਾਂਗੇ। ਮੈਲ ਹੁਣ ਅਸੀਂ ਲਾਹ ਲਈ ਆ ਸਾਰੀ ਜਿੰਨੀ ਕੁ ਲੱਥਣੀ ਸੀ। ਤੇ ਇੱਕ ਵਾਰੀ ਉਹ ਨਾ ਅੱਗ ਜ਼ਿਆਦਾ ਹੋ ਗਈ ਤੇ ਇਹਨੂੰ ਉਬਾਲਾ ਆ ਗਿਆ ਤੇ ਉਹ ਰਿੱਝਣ ਡੈ ਪਈ ਰੋਹ। ਤੇ ਜਦੋਂ ਆਂਹਦੇ ਰੋਹ ਰਿੱਝ ਜੀ ਤੇ ਫਿਰ ਮੈਲ ਨਹੀਂ ਲੱਥਦੀ। ਕੋਸ਼ਿਸ਼ ਤੇ ਮੈਂ ਬੜੀ ਕੀਤੀ ਆ, ਥੋੜ੍ਹਾ ਜਿਹਾ ਮਿੱਠਾ ਸੋਡਾ ਵੀ ਪਾਇਆ ਵਾ, ਪਰ ਥੋੜ੍ਹੀ ਓਨੀ ਨਹੀਂ ਉਹੋ ਜਿਹੀ ਲੱਥੀ, ਪਰ ਜਿੰਨੀ ਲਾਹੁਣੀ ਸੀ ਉਹ ਲੱਥ ਗਈ ਆ। ਹੁਣ ਮੈਂ ਲੱਗੀ ਆ ਚੌਲ ਪਾਉਣ ਵਿੱਚ, ਚੌਲ ਪਾ ਦੇਣੇ ਆ ਤੇ ਫਿਰ ਹੌਲੀ ਹੌਲੀ ਖੀਰ ਰਿੱਝਦੀ ਰਹੇਗੀ। ਤੇ ਜਦੋਂ ਫਿਰ ਬਣ ਜੇਗੀ ਤੇ ਫਿਰ ਬਾਕੀ ਜਿਹੜੀ ਆ ਬਾਅਦ ਵਿੱਚ ਫਿਰ ਤੁਹਾਨੂੰ ਇੱਕ ਵਾਰੀ ਦਿਖਾਵਾਂਗੇ। ਤੇ ਵੇਟ ਹੋਣ ਡਈ ਆ ਪੂਰੀ, ਇੱਧਰ ਦਰਸ਼ਕ ਬੈਠੇ ਆ
ਥਾਲੀਆਂ ਪਲੇਟਾਂ ਲੈ ਕੇ। ਕਿੱਥੇ ਤੁਹਾਡਾ ਡੂੰਘਾ?
ਆਹੋ।
ਡੂੰਘੇ ਲੈ ਕੇ ਬੈਠੇ ਆ।
ਮੈਨੂੰ ਅੱਗੇ ਲੱਗੀ ਸਾੜ ਦੇਣ, ਆਪ ਗੱਲਾਂ ਦਾ ਧਿਆਨ ਰੱਖਣ ਡਈ ਆ ਕਿ ਗੱਲ ਨਾ ਟੁੱਟ ਜੇ ਮੇਰੀ। ਤੇ ਉਹ ਸਾਰੀ ਰੋਹ ਉਬਲ ਗਈ ਉੱਤੋਂ। ਮਸਾਂ ਬਚਿਆ ਮੈਂ। ਉਹਦਾ ਮਾਰ ਕੇ ਇੱਥੇ ਮੰਜੀ ਤੇ ਬਹਿ ਗਿਆ ਵੀ ਇੱਥੇ ਠੀਕ ਆ ਮੈਨੂੰ।
ਗੋਡੇ ਸੜ ਜਾਣੇ।
ਤਾਂ ਹੀ ਤੁਸੀਂ ਮੇਰਾ ਸਾਥ ਛੱਡਤਾ ਨਾ।
ਤੇ ਹੋਰ ਕੀ, ਤੂੰ ਤਾਂ ਸਾੜ ਦੇਣ ਲੱਗੀ ਆ ਮੈਨੂੰ ਤੇ।
ਆਹੋ, ਤੇ ਰੋਹ ਸੌਖੀ ਖਾਣੀ ਆ? ਮੈਂ ਉਦੋਂ ਦੀ ਵੇਖ ਲਾ ਚੁੱਲ੍ਹੇ ਅੱਗੇ ਬੈਠੀ ਆ।
ਰੋਹ ਨਹੀਂ ਖਾਣੀ, ਖੀਰ ਖਾਣੀ ਆ।
ਰੋਹ ਤੇ ਪੀ ਲਈ।
ਓਏ, ਖੀਰ ਖਾਣੀ।
ਕੀ ਹੋ ਗਿਆ ਤੈਨੂੰ? ਚੰਗੀ ਭਲੀ ਹੁੰਦੀ ਆ।
ਭੱਜ ਗਿਆ, ਸੂਰਜ ਭੱਜ ਗਿਆ ਤਾਂ ਕਰਕੇ।
ਠੰਡ ਲੱਗ ਗਈ।
ਬਸ ਹੁਣ ਰੋਹ ਬਣੇਗੀ, ਸਾਰੀ ਖੀਰ ਬਣੇਗੀ।
ਰੋਹ ਬਣੇਗੀ। ਵਾਹ, ਠੀਕ ਆ।
ਮੈਂ ਤੇ ਮੇਰੇ ਸਵੇਰੇ ਪਤਾ ਕੀ ਹੋਇਆ ਸੱਚ, ਸਵੇਰੇ ਨਾ ਏਦਾਂ ਹੀ ਵਲੌਗ ਸ਼ੁਰੂ ਕਰਨ ਲੱਗੇ ਤੇ ਇਹਨਾਂ ਨੇ ਰੋਹ ਲਿਆਂਦੀ ਤੇ ਮੈਂ ਨਾ ਬੋਲਣਾ ਸੀ ਵੀ ਅਸੀਂ ਅੱਜ ਬਣਾਉਣੀ ਆ ਰੋਹ ਦੀ ਖੀਰ। ਮੈਂ ਬੋਲੀ ਜਾਂਦੀ ਆ, ਅੱਜ ਅਸੀਂ ਬਣਾਉਣ ਲੱਗੇ ਆ ਖੀਰ ਦੀ ਰੋਹ। ਤਿੰਨ ਚਾਰ ਵਾਰੀ ਮੈਂ ਕਿਹਾ, ਸ਼ਰਾਜ ਆਂਹਦਾ, "ਮੰਮਾ ਜੀ, ਆਹ ਕੀ ਬੋਲੀ ਜਾਣ ਡੇ ਹੋ ਤੁਸੀਂ? ਖੀਰ ਦੀ ਰੋਹ ਬਣਾਉਣ ਲੱਗੇ ਤੁਸੀਂ ਕਿ ਰੋਹ ਦੀ ਖੀਰ ਬਣਾਉਣੀ ਆ?" ਬੜਾ ਹਾਸਾ ਪਿਆ ਫਿਰ। ਫਿਰ ਬਾਅਦ ਵਿੱਚ ਮੈਂ ਫਿਰ ਕਿਹਾ ਵੀ ਰੋਹ ਦੀ ਖੀਰ, ਹਾਂ।
ਇਹਨੂੰ ਆਪਾਂ ਸ਼ੂਗਰ ਕੇਨ ਜੂਸ ਵੀ ਕਹਿ ਦਿੰਦੇ, ਜਿਨ੍ਹਾਂ ਨੂੰ ਕਈਆਂ ਨੂੰ ਰੋਹ ਦਾ ਨਹੀਂ ਪਤਾ ਕਿ ਰੋਹ ਕੀ ਹੁੰਦੀ ਆ।
ਹਾਂ ਹਾਂ, ਉਹ
ਗੰਨੇ ਦਾ ਰਸ।
ਕਈਆਂ ਨੂੰ ਰੋਹ ਦਾ ਨਹੀਂ ਪਤਾ ਕਿ ਰੋਹ ਕੀ ਹੁੰਦੀ ਐ, ਸ਼ੂਗਰ ਕੇਨ ਜੂਸ। ਕਈਆਂ ਨੂੰ ਗੰਨੇ ਦਾ ਵੀ ਨਹੀਂ ਪਤਾ ਜਿਹੜੇ ਬਾਹਰ ਰਹਿੰਦੇ ਨੇ। ਗੰਨੇ ਕੀ ਹੁੰਦੇ ਨੇ।
ਕਲਚਰ ਦੇ ਹਿਸਾਬ ਨਾਲ ਕਲਚਰ ਚੇਂਜ ਆ ਬਾਹਰ ਦਾ ਹੋਰ ਆ।
ਗੰਨੇ ਨੂੰ ਕਹਿੰਦੇ ਨੇ।
ਤੇ ਮੈਂ ਵੀ ਪਹਿਲੀ ਵਾਰੀ ਸੁਣਿਆ ਏ ਤੁਹਾਡੇ ਕੋਲ ਆ, ਕਹਿਣ ਡੇ ਸੀ ਨਾ ਵੀ ਸ਼ੂਗਰ ਕੇਨ, ਤੇ ਮੈਂ ਆਖਣ ਡਈ ਵੀ ਰੋਹ ਤੇ ਉਹ ਨਿਆਣਿਆਂ ਨੂੰ ਤੁਸੀਂ ਸਮਝਾਉਣ ਡੇ ਤੁਹਾਨੂੰ ਵੀ ਜੋ ਵੀ ਆ, ਅਸੀਂ ਕਦੀ ਇਹ ਨਾਂ ਸੁਣਿਆ ਨਹੀਂ, ਸਿੱਧੀ ਗੰਨੇ ਦੀ ਰੋਹ ਜਾਂ ਰੋਹ ਦੀ ਖੀਰ ਜਾਂ ਜੂਸ, ਗੰਨੇ ਦਾ ਜੂਸ, ਇਹੋ ਕੁਛ ਹੀ ਕਹੀਦਾ।
ਨਹੀਂ, ਸ਼ੂਗਰ ਕੇਨ ਜੂਸ ਕਹਿੰਦੇ ਆ ਵੈਸੇ। ਰੋਹ ਵੀ ਘੱਟ, ਸ਼ਹਿਰਾਂ 'ਚ ਘੱਟ ਵਾਲੇ ਪਤਾ ਲੱਗਦਾ ਵਾ।
ਹਾਂ ਹਾਂ।
ਸ਼ੂਗਰ ਕੇਨ ਜੂਸ ਕਹਿੰਦੇ ਨੇ।
ਚਲੋ ਹੁਣ ਮੇਰੀ ਝੁੱਟੀ ਲੱਗਣੀ ਇੱਥੇ।
ਕਿੰਨੀ ਕੁ ਰਹਿੰਦੀ ਅਜੇ?
ਬਸ ਹੁਣ ਬਣ ਗਈ ਆ। 3 ਵਜੇ ਅਸੀਂ ਕੰਮ ਸਟਾਰਟ ਕੀਤਾ ਸੀ, ਖੀਰ ਧਰੀ ਸੀ, ਤੇ ਹੁਣ 5, 5:15 ਹੋ ਗਏ ਆ ਤੇ 2 ਘੰਟਿਆਂ ਵਿੱਚ ਰੈਡੀ ਹੋ ਗਈ ਆ। ਤੇ ਬਸ ਇੱਕ ਵਾਰੀ ਹੁਣ ਜਾ ਕੇ ਅੰਦਰ ਤੇ ਇਹਨੂੰ ਦੋਵਾਂ ਹਿੱਸਿਆਂ 'ਚ ਕਰਕੇ ਤੇ ਅੰਦਰ ਗਿਰੀਆਂ ਪਾਉਣੀਆਂ ਵਾ, ਤੇ ਉਹ ਵੇਖ ਦੱਸਦੇ ਆ ਤੁਹਾਨੂੰ ਅੰਦਰ ਗਿਰੀਆਂ ਜਦੋਂ ਪਾਉਣੀਆਂ ਵਾ ਤੇ ਇੱਕ ਵਾਰੀ ਉਹ ਖੀਰ ਦੇ ਦਰਸ਼ਨ ਕਰਾਵਾਂਗੇ। ਤੇ ਬਸ ਓਦਾਂ ਬਣ ਗਈ ਆ ਸਾਰੀ ਖੀਰ।
2.5 ਘੰਟੇ ਲੱਗ ਗਏ?
ਹਾਂਜੀ, 2.5 ਕੁ ਲੱਗ ਹੀ ਗਏ ਆ। ਸੇਕ ਕਦੀ ਵੱਧ ਹੋ ਜਾਂਦਾ, ਕਦੀ ਘੱਟ ਹੋ ਜਾਂਦਾ, ਏਦਾਂ ਕਰਕੇ ਫਿਰ ਕਰਦਿਆਂ ਕਰਦਿਆਂ ਹੋ ਗਿਆ। ਤੇ ਹੁਣ ਇਹ ਖੀਰ ਹੋ ਗਈ ਹੈ ਤਿਆਰ। ਹੁਣ ਮੈਂ ਲੈ ਚੱਲੀ ਇਹਨੂੰ ਅੰਦਰ, ਨਾਲ ਇੱਥੇ ਉਂਝ ਵੀ ਹਨੇਰਾ ਹੋ ਗਿਆ ਏ। ਬਾਕੀ ਜਿਹੜੀ ਰਹਿੰਦੀ ਪਈ ਉਹ ਹੁਣ ਅੰਦਰ ਗੈਸ ਤੇ ਧਰ ਦਾਂਗੇ ਦੂਜੇ ਭਾਂਡੇ 'ਚ ਪਾ ਕੇ।
ਖਾਣੀ ਸਵੇਰੇ ਕੁ ਹੁਣ?
ਅਸੀਂ ਤੇ ਸਵੇਰੇ ਖਾਣੀ ਆ, ਤੁਸੀਂ ਵੇਖ ਲਿਓ। ਠੰਡੀ ਖੀਰ ਜ਼ਿਆਦਾ ਸਵਾਦ ਲੱਗਦੀ ਆ, ਨਾਲੇ ਸ਼ਗਨ ਹੁੰਦਾ ਏ, ਨਾਲ ਦਹੀਂ ਦੇ ਨਾਲ ਸਵਾਦ ਲੱਗਣੀ। ਹੁਣ ਗਰਮ ਗਰਮ ਦੇ ਖੀਰ ਗਰਮ ਆ ਤੇ ਠੰਡਾ ਦਹੀਂ ਆ, ਤੇ ਫਿਰ ਉਹ ਮਜ਼ਾ ਜਿਹਾ ਨਹੀਂ ਵੱਜਣਾ, ਨਾਲ ਦੰਦ ਵੀ ਤੁਹਾਡੇ ਠੰਡੇ ਤੱਤੇ ਹੋ ਜਾਣਗੇ।
ਦੰਦ?
ਹਾਂ, ਤੇ ਇਸ ਕਰਕੇ ਇਹਨੂੰ ਬਣਾ ਕੇ ਰੱਖ ਦੇਣਾ ਏ ਤੇ ਸਵੇਰ ਨੂੰ, ਸਵੇਰੇ ਨਹਾਏ ਜਾਇਓ ਤੇ ਨਹਾ ਨਹਾ ਕੇ ਜਿਹੜਾ ਪਹਿਲਾਂ ਨਹਾਏਗਾ ਉਹਨੂੰ ਖੀਰ ਮਿਲੇਗੀ। ਨਹਾ ਨਹਾ ਕੇ ਖੀਰ ਖਾਈ ਜਾਇਓ, ਠੀਕ ਆ?
ਠੀਕ ਆ।
ਚਲੋ ਫਿਰ ਮੈਂ ਅੰਦਰ ਲੈ ਕੇ ਚੱਲਨੀ ਆ। ਚੁੱਲ੍ਹੇ ਨੇ ਸਾਥ ਦੇ ਦਿੱਤਾ ਵੈਸੇ ਐਂਡ।
ਆਖਰੀ ਆ ਇੱਥੇ, ਚੁੱਲ੍ਹੇ ਦਾ ਵੀ ਐਂਡ ਹੋ ਗਿਆ।
ਹਾਂ, ਉਹ ਇਹ ਕਿੱਦਾਂ ਨਾ ਸਾਰਾ ਟੁੱਟ ਚੱਲਿਆ।
ਟੁੱਟ ਹੀ ਗਿਆ।
ਆ ਹੁਣ ਮੈਂ ਖੀਰ ਅੰਦਰ ਲੈ ਆਂਦੀ ਸੀ ਤੇ ਇਹ ਆਂਦੇ ਸੀ ਫਿੱਕੀ ਖਾਣੀ, ਤੇ ਹੁਣ ਦੋਨਾਂ ਥਾਵਾਂ ਤੇ ਕਰ ਲਈ ਆ। ਬਾਕੀ ਜਿਹੜੀਆਂ ਮੂੰਗਫਲੀਆਂ ਸੀ, ਉਹ ਮੈਂ ਏਦਾਂ ਮਤਲਬ ਕਿ ਓਦਾਂ ਵਿੱਚ ਪਾਈ ਦੀਆਂ ਵਾ ਤੇ ਗਲ ਜਾਂਦੀਆਂ ਵਾ, ਤੇ ਹੁਣ ਮੈਂ ਵੱਖਰੀਆਂ ਪਾਣੀ ਦੇ ਵਿੱਚ, ਆ ਵੇਖੋ, ਇਹਦੇ ਵਿੱਚ ਰਿੰਨ ਲਈਆਂ ਵਾ। ਇਹ ਹੁਣ ਗਲ ਗਈਆਂ ਵਾ। ਇਹਨਾਂ ਨੂੰ ਪਾਣੀ ਚੋਂ ਕੱਢ ਕੇ ਇਹ ਮੈਂ ਹੁਣ ਖੀਰ ਵਿੱਚ ਪਾ ਲੈਣੀਆਂ ਵਾ। ਆਹ ਇਹਨਾਂ ਵਾਸਤੇ ਵੱਖਰੀ ਕੱਢ ਲਈ ਫਿੱਕੀ, ਬੱਚਿਆਂ ਵਾਸਤੇ ਵੀ ਤੇ ਇਹਨਾਂ ਵਾਸਤੇ ਵੀ। ਆਹ ਸਾਡੇ ਲਈ ਤੇ ਕੋਹ ਚਾਚਾ ਜੀ ਹੁਣਾਂ ਵੱਲ ਦੇਣੀ ਆ ਤੇ ਉਹ ਵੀ ਖਾ ਲੈਂਦੇ ਨੇ। ਇਹਦੇ ਵਿੱਚ ਹੁਣ ਮੈਂ ਜਵੈਣ ਪਾ ਲਈ ਆ ਤੇ ਨਾਲੇ ਆ ਪਾ ਲੈਣੀਆਂ ਗਿਰੀਆਂ, ਤੇ ਇਹ ਹੁਣ ਸਾਡੀ ਮਜ਼ੇ ਦੀ ਖੀਰ ਬਣਨੀ ਆ। ਮੈਂ ਗਿਰੀਆਂ ਪਾਤੀਆਂ ਤੇ ਵੇਖੋ ਕਿੱਡੀ ਸੋਹਣੀ ਲੱਗਣੀ ਖੀਰ ਗਿਰੀਆਂ ਵਾਲੀ।
ਹੁਣ ਆ ਨਾ ਲੁਧਿਆਣੇ ਵਾਲੇ ਪਤਾ ਕੀ ਆਂਦੇ ਸੀ? ਇਹ ਪਹਿਲਾਂ ਆਖੀ ਜਾਣ ਵੀ ਅਸੀਂ ਖਾਣੀ ਐ ਗਿਰੀਆਂ ਵਾਲੀ, ਤੇ ਆਪਣਾ ਹਿੱਸਾ ਵੱਖਰਾ ਕਰ ਲਿਆ। ਤੇ ਹੁਣ ਵੇਖ ਕੇ ਨਾ ਦੂਜੀ, ਹੁਣ ਪਾਰਟੀ ਬਦਲ ਗਏ ਆ।
ਹੁਣ ਗੱਲ ਇਹ ਵਾ ਕਿ ਆਪਾਂ ਪਹਿਲਾਂ ਆਪਣੀ ਵਾਲੀ ਖਤਮ ਕਰਨੀ ਹੈ, ਜਦੋਂ ਸਾਡੀ ਖਤਮ ਹੋ ਗਈ, ਆਪਾਂ ਗਿਰੀਆਂ ਵਾਲੀ ਖਤਮ ਕਰਨੀ ਹੈ, ਛੱਡਣੀ ਉਹ ਵੀ ਨਹੀਂ।
ਕਿਉਂ ਓਏ?
ਉਹਨੇ ਤਾਂ ਖਾਣੀ ਨਹੀਂ।
ਪ੍ਰਭ, ਖੀਰ ਖਾਣੀ?
ਨਹੀਂ ਖਾਣੀ।
ਇਹਦਾ ਇੱਕ ਸਿਸਟਮ ਕਿੱਡਾ ਸੋਹਣਾ ਹੁੰਦਾ ਹਨਾ, ਰੋਹ ਮਿੱਠੀ ਹੁੰਦੀ ਹੈ ਨਾ, ਤੇ ਇਹਦਾ ਬਿਲਕੁਲ ਹੈ ਕੁਦਰਤੀ ਕਿੰਨਾ ਮਿੱਠਾ ਹੁੰਦਾ, ਓਨਾ ਹੀ ਜਿੰਨਾ ਮਿੱਠਾ ਚਾਹੀਦਾ ਓਨਾ ਹੀ ਮਿੱਠਾ ਹੁੰਦਾ ਵਾ, ਨਾ ਮਿੱਠਾ ਪਾਉਣ ਦੀ ਲੋੜ ਪੈਂਦੀ ਨਾ ਕੁਛ।
ਮਿੱਠਾ ਨਹੀਂ ਪੈਂਦਾ ਇਹ ਚ?
ਮਿੱਠਾ ਥੋੜੀ ਹੁੰਦਾ ਇਹ ਚ।
ਉਹਦਾ ਨੈਚੁਰਲ ਮਿੱਠਾ ਵਾ।
ਨੈਚੁਰਲ ਮਿੱਠਾ ਵਾ ਜਿਹੜਾ, ਜਿੱਦਾਂ ਅਸੀਂ ਰੋਹ ਪੀਂਦੇ ਕਿੰਨੀ ਮਿੱਠੀ ਹੁੰਦੀ ਆ। ਤੇ ਆਹ ਸਾਰੀ ਐ ਮਿੱਠੀ ਬਣ ਜਾਣੀ ਹੈ ਖੀਰ।
ਮੈਨੂੰ ਪਹਿਲੀ ਵਾਰ ਪਤਾ ਲੱਗਾ।
ਨਹੀਂ, ਨਹੀਂ, ਇਹਦੇ ਚ ਨਹੀਂ ਖੰਡ ਪਾਈ ਦੀ।
ਮੈਂ ਜਦੋਂ ਬਣਾਈ ਨਾ, ਹੁਣ ਮਿੱਠਾ ਪਾ ਕੇ ਬਣਾਉਣੀ।
ਸ਼ਾਬਾਸ਼।
ਫਿਰ ਤੇ ਨਿਰਾ ਸ਼ਹਿਦ ਬਣ ਜਾਣਾ, ਗੁੜ
ਚਾਸ਼ਨੀ। ਕਿਸੇ ਨੇ ਵੀ ਨਹੀਂ ਖਾਣੀ ਜਦੋਂ ਮਿੱਠਾ ਪਾ ਕੇ ਬਣਾਈ।
ਤੁਸੀਂ ਆਹ ਚੱਖ ਕੇ ਵੇਖੋ।
ਤੁਸੀਂ ਤਾਂ ਖਾਓਗੇ ਨਾ, ਹਨਾ?
ਮੈਂ ਚੱਲ ਜਾਣਾ।
ਇਹਨੂੰ ਚੱਖ ਕੇ ਵੇਖਿਓ ਤੁਸੀਂ ਤੇ ਬੜੀ ਮਿੱਠੀ ਖੀਰ ਵਾ। ਤੇ ਜੇ ਜ਼ਿਆਦਾ ਮਿੱਠਾ ਪਾਓਗੇ ਤਾਂ ਉਹ ਤੇ ਫਿਰ ਨੈਚੁਰਲ ਥੋੜੀ ਬਣਨੀ ਆ। ਆਹ ਵੇਖ ਕਿੰਨੀ ਸੋਹਣੀ ਖੀਰ ਡੋਡੀਆਂ ਵਾਲੀ ਬਣ ਗਈ ਆ।
ਗੁੜ ਪਾ ਲਾ।
ਆਹ ਤੁਹਾਡੀ ਸਿੰਪਲ ਖੀਰ ਆ। ਹੁਣ ਤੁਸੀਂ ਇਹ ਖੀਰ ਵੱਲ ਝੱਤ ਨਹੀਂ ਮਾਰਨੀ। ਇਹ ਨਹੀਂ ਆਖਣਾ ਵੀ ਹੁਣ ਇਹ ਜ਼ਿਆਦਾ ਵਧੀਆ ਲੱਗਣੀ ਤੇ ਮੈਂ ਖਾਵਾਂ। ਇਹ ਹੁਣ ਤੁਹਾਨੂੰ ਫਿੱਕੀ ਮਿਲੇਗੀ।
ਨਹੀਂ, ਮਿੱਠਾ ਟੈਸਟ ਕਰਨਾ ਮੈਂ।
ਮਿੱਠਾ ਉਹ ਚ ਵੀ ਓਨਾ ਹੀ ਤੇ ਉਹ ਚ ਵੀ ਓਨਾ ਹੀ।
ਅੱਛਾ।
ਬਰਾਬਰ ਹੀ ਆ ਮਿੱਠਾ। ਬਸ ਆਹ ਹੁਣ ਮੈਂ ਚਾਚਾ ਜੀ ਹੁਣਾਂ ਵੱਲ ਦੇ ਕੇ ਆਉਣੀ ਆ ਤੇ ਮੈਂ ਆਪਣੇ ਲਈ ਰੱਖਣੀ ਆ ਗਿਰੀਆਂ ਵਾਲੀ। ਤੁਹਾਨੂੰ ਵਿਖਾਲ ਵਿਖਾਲ ਕੇ ਖੀਰ ਖਾਣੀ ਗਿਰੀਆਂ ਵਾਲੀ।
ਤੇ ਦੱਸ ਦਿਓ ਕੀ ਕੁਝ ਪਿਆ।
ਹਾਂ, ਬਸ ਇਹ ਦੱਸਿਆ ਸਾਰਿਆਂ ਨੂੰ ਵੀ ਰੋਹ ਹੀ, ਰੋਹ ਵੈਸੇ ਕਿੰਨੀ ਸਾਰੀ ਸੀ ਇਹ, 5 ਲੀਟਰ ਤੇ ਦੋ ਡਿੱਗੀਆਂ ਸੀ ਨਾ ਸਾਡੇ ਕੋਲ, ਉਹਦੇ ਵਿੱਚ। ਚੁੱਪ।
ਦੱਸ।
ਦੋ ਡਿੱਗੀਆਂ ਸੀ। ਹਾਂ, ਹਾਂ, ਠੀਕ ਹੈ। ਦੋ ਡਿੱਗੀਆਂ ਸੀ ਸਾਡੇ ਕੋਲ ਰੋਹ ਦੀਆਂ, ਉਹਦੇ ਵਿੱਚੋਂ 2 ਲੀਟਰ ਦਾ ਜੱਗ ਜਿਹੜਾ ਨਿਕਲ ਗਿਆ ਤੇ 10 ਚੋਂ 8 ਰਹਿ ਗਈ ਰੋਹ ਤੇ 8 ਦੇ ਵਿੱਚੋਂ ਅਸੀਂ ਧਰੀ ਆ ਤੇ ਹੁਣ ਇੰਨੀ ਕੁ ਖੀਰ ਸਾਰੀ ਬਣੀ ਆ। ਪਤੀਲਾ ਭਰ ਕੇ ਰੋਹ ਦਾ ਧਰਿਆ ਸੀ, ਉਹਦੇ ਵਿੱਚੋਂ ਅੱਧਾ ਪਤੀਲਾ ਖੀਰ ਦਾ ਨਿਕਲਿਆ।
ਪੀ ਵੀ ਗਏ ਨਾ ਵਿੱਚੋਂ।
ਉਹੀ ਆਖਣ ਡਈ ਨਾ, 10 ਲੀਟਰ ਸੀ ਨਾ ਰੋਹ, ਉਹਦੇ ਵਿੱਚੋਂ 2 ਲੀਟਰ ਪੀ ਲਈ ਆ ਤੇ 8 ਲੀਟਰ ਰੋਹ ਰਹਿ ਗਈ। ਉਹਦੇ ਵਿੱਚੋਂ ਇੰਨੀ ਖੀਰ ਬਣੀ ਆ, ਦੋ ਛੋਟੀ ਛੋਟੀ ਤਸਲੀਆਂ ਬਣੀਆਂ ਤੇ ਇੰਨੀ ਕੁ ਰੋਹ ਬਣੀ ਆ, ਇੰਨੀ ਕੁ ਖੀਰ ਬਣੀ ਸਾਡੀ।
ਦੱਸਿਓ ਸਾਰੇ, ਸਾਰਿਆਂ ਨੇ ਅੱਜ ਬਣਾਈ ਹੋਣੀ ਆ ਵੀ ਕੌਣ ਕੀ ਕੀ ਪਾ ਕੇ ਬਣਾਉਂਦਾ ਵਾ।
ਅਸੀਂ ਏਦਾਂ ਬਣਾਉਂਦੇ ਆ, ਅੱਗੇ ਹੋਰ ਨਵੇਂ ਤਰੀਕੇ ਦੀ ਜੇ ਤੁਹਾਨੂੰ ਜਾਚ ਆ ਦੱਸਣ ਦੀ, ਮਤਲਬ ਕਿ ਪਤਾ ਹੈ ਸਾਰਿਆਂ ਨੂੰ।
ਤੁਸੀਂ ਨਹੀਂ, ਤੁਸੀਂ ਦੱਸਿਓ ਵੀ ਕਿਵੇਂ ਤੁਸੀਂ ਬਣਾਉਂਦੇ ਜੇ, ਫਿਰ ਮੈਂ ਬਣਾਵਾਂਗਾ ਅਗਲੀ ਵਾਰ।
ਤੁਸੀਂ?
ਹਾਂ।
ਅੱਛਾ, ਚਲੋ ਠੀਕ ਹੈ, ਫਿਰ ਮੈਂ ਤੁਹਾਡੇ ਹੱਥ ਦੀ ਖੀਰ
ਸਾਡੀ ਥੁੜ ਗਈ ਤੇ ਜਿਨ੍ਹਾਂ ਨੇ ਬਣਾਈ ਆ, ਸਾਨੂੰ ਚੌਂ ਕੌਲੀ ਕੌਲੀ ਦੇ ਦਿਓ ਭਾਈ, ਸਾਡੀ ਥੁੜ ਜਾਣੀ ਆ।
ਅਜੇ ਤਾਂ ਆਪਾਂ ਵੰਡਣ ਜਾਣਾ ਵਾ।
ਸਾਡੀ ਥੋੜ੍ਹੀ ਬਣੀ ਆ, ਸਾਡੀ ਮੁੱਕ ਜਾਣੀ ਆ, ਸਾਨੂੰ ਕੌਲੀ ਕੌਲੀ ਜ਼ਰੂਰ ਦੇ ਦਿਓ ਆਪਣੀ, ਅਸੀਂ ਉਹ ਵੀ ਟੇਸਟ
ਚਲੋ, ਜੇ ਕਿਸੇ ਦਾ ਖੀਰ ਖਾਣ ਨੂੰ ਜੀ ਕਰਦਾ, ਜੇ ਕੋਈ ਆ ਸਕਦਾ ਵਾ, ਕੱਲ ਤੱਕ ਦਾ ਚਾਂਸ ਹੈਗਾ ਵਾ, ਆਣ ਕੇ ਖਾ ਵੀ ਸਕਦੇ ਆ।
ਕੱਲ ਤੱਕ ਕਿੱਥੋਂ ਬਚਣੀ, ਨਹਾ ਨਹਾ ਕੇ ਖਾਈ ਜਾਣੀ ਆ।
ਹਾਂ, ਬਸ ਸਵੇਰੇ ਕੁਛ ਤਾਂ ਹੋਣੀ ਖਾਧੀ ਜਾਣੀ ਮੇਰੇ ਖਿਆਲ ਚ ਅੱਧੀ, ਤੇ ਕੁਛ ਸਵੇਰੇ ਖਾਣਗੇ। ਮੈਂ ਤੇ ਸਵੇਰੇ ਖਾਵਾਂਗੀ। ਆਂਹਦੇ ਹੁੰਦੇ ਨਾ ਮਾਘ ਵਿੱਚ ਖਾਈ ਦੀ, ਹਾਂ, ਸਵੇਰੇ ਖਾਵਾਂਗੇ ਨਹਾ ਧੋ ਕੇ ਤੇ ਫਿਰ। ਚਲੋ ਠੀਕ ਆ, ਹੁਣ ਬਸ ਇਹ ਹੁਣ ਸਾਡੀ ਖੀਰ ਰੈਡੀ ਆ ਤੇ ਬਸ ਜੀ, ਸਤਿ ਸ਼੍ਰੀ ਅਕਾਲ।